ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਬੀਤੇ ਦਿਨ ਹਲਕਾ ਗੜਸ਼ੰਕਰ ਦੇ ਵਿੱਚ ਆਟਾ ਦਾਲ ਦੇ ਰਾਸ਼ਨ ਕਾਰਡਾਂ ਵਾਸਤੇ ਜਗ੍ਹਾ ਜਗ੍ਹਾ ਕੈਂਪ ਲਗਾ ਕੇ ਭਰਾਏ ਗਏ ਫਾਰਮਾਂ ਬਾਰੇ ਇੱਕ ਪੱਤਰਕਾਰ ਸੰਮੇਲਨ ਕਰਕੇ ਗੜਸ਼ੰਕਰ ਤੋਂ ਤੇਜ਼ ਤਰਾਰ ਨੇਤਾ ਨਿਮਿਸ਼ਾ ਮਹਿਤਾ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਹਲਕਾ ਵਿਧਾਇਕ, ਡਿਪਟੀ speaker ਉੱਤੇ ਤਿੱਖੇ ਹਮਲੇ ਬੋਲੇ ਹਨ। ਨਿਮਿਸ਼ਾ ਮਹਿਤਾ ਨੇ ਕਿਹਾ ਕਿ ਸਰਕਾਰੀ ਅਫਸਰਾਂ ਦਾ ਤਾਮ-ਝਾਮ ਲੈ ਕੇ ਜਗ੍ਹਾ ਜਗ੍ਹਾ ਲਗਾਏ ਕੈਂਪਾਂ ਦੇ ਵਿੱਚ ਆਟੇ ਦਾਲ ਦੇ ਫਾਰਮ ਭਰਾਉਣੇ ਸਰਕਾਰ ਵੱਲੋਂ ਅਤੇ ਵਿਸ਼ੇਸ਼ ਤੌਰ ਤੇ ਡਿਪਟੀ speaker ਜੈਕਿਸ਼ਨ ਰੋੜੀ ਵੱਲੋਂ ਸਿਰਫ ਇੱਕ ਡਰਾਮਾ ਸੀ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਨੇ ਜਨਵਰੀ 2024 ਦੇ ਆਖਰੀ ਹਫ਼ਤੇ ਬਕਾਇਦਾ ਕੈਬਨਿਟ ਮੀਟਿੰਗ ਤੋਂ ਬਾਅਦ ਇਸ ਗੱਲ ਦਾ ਐਲਾਨ ਕੀਤਾ ਸੀ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਹਨ, ਉਹ ਮੁੜ ਕੇ ਬਹਾਲ ਕੀਤੇ ਜਾਣ, ਪਰ ਬਾਵਜੂਦ ਇਸ ਦੇ ਹਲਕਾ ਗੜਸ਼ੰਕਰ ਦੇ ਲਈ ਜਗ੍ਹਾ ਜਗ੍ਹਾ ਫਾਰਮ ਭਰਵਾ ਕੇ ਲੋਕਾਂ ਨੂੰ ਬੁੱਧੂ ਬਣਾਉਣ ਦੀ ਪ੍ਰਕਿਰਿਆ ਕਰੀਬ ਡੇਢ ਮਹੀਨੇ ਤੋਂ ਚੱਲ ਰਹੀ ਹੈ। ਉਹਨਾਂ ਨੇ ਕਿਹਾ ਕਿ ਵਿਧਾਇਕ ਰੋੜੀ ਦੱਸੇ ਕਿ ਉਹਨਾਂ ਨੇ 12 ਮਹੀਨੇ ਤੱਕ ਲੋਕਾਂ ਦੇ ਰਾਸ਼ਨ ਕਾਰਡ ਕਿਉਂ ਕਟਵਾ ਕੇ ਰੱਖੇ ਅਤੇ ਗਰੀਬਾਂ ਨੂੰ ਕਿਉਂ ਪਰੇਸ਼ਾਨ ਕੀਤਾ। ਨਿਮਿਸ਼ਾ ਮਹਿਤਾ ਨੇ ਕਿਹਾ ਕਿ ਜਨਤਾ ਨੂੰ ਹੁਣ ਫਰਵਰੀ ਮਾਰਚ ਦੇ ਮਹੀਨੇ ਦਾ ਰਾਸ਼ਨ ਇਕੱਠਾ ਮਿਲਣਾ ਹੈ ਅਤੇ ਜੇਕਰ ਕਿਸੇ ਨਾਲ ਹੀ ਇਸ ਮਾਮਲੇ ਦੇ ਵਿੱਚ ਠੱਗੀ ਹੁੰਦੀ ਹੈ ਤਾਂ ਉਹ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਸੰਘਰਸ਼ ਕਰਨਗੇ। ਗੜਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਹਾਂਜੀ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਬਹੁਤ ਲੋਕਾਂ ਦੇ ਜਿਹੜਾ ਲੱਖਾਂ ਹੀ ਲੋਕਾਂ ਦੇ ਕਾਰਡ, ਰਾਸ਼ਨ ਕਾਰਡ ਕੱਟ ਦਿੱਤੇ ਗਏ ਔਰ 10 ਲੱਖ ਲੋਕਾਂ ਦੇ ਕਾਰਡ ਪੰਜਾਬ 'ਚ ਕੱਟੇ ਗਏ। ਹਲਕਾ ਗੜ੍ਹਸ਼ੰਕਰ ਦੇ ਵਿੱਚ ਲਗਾਤਾਰ ਜੋ ਬਦਕਿਸਮਤੀ ਦੇ ਨਾਲ ਇੱਥੇ ਦਾ ਵਿਧਾਇਕ ਹੈ ਤੇ ਡਿਪਟੀ speaker ਪੰਜਾਬ ਸਰਕਾਰ ਹੈ, ਉਹਦੇ ਵੱਲੋਂ ਲੋਕਾਂ ਦੇ ਨਾਲ ਛਲ, ਕਪਟ, ਧੋਖਾ ਕੀਤਾ ਜਾ ਰਿਹਾ ਹੈ ਔਰ ਪਿਛਲੇ ਕੋਈ ਡੇਢ ਮਹੀਨੇ ਤੋਂ ਜਗ੍ਹਾ ਜਗ੍ਹਾ ਕੈਂਪ ਲਾ ਕੇ ਫਾਰਮ ਭਰੇ ਜਾ ਰਹੇ ਨੇ ਕਿ ਅਸੀਂ ਤੁਹਾਡੇ ਰਾਸ਼ਨ ਕਾਰਡ ਬਣਾ ਕੇ ਦੇਣੇ ਆ। ਅੱਜ ਮੈਂ ਕਹਿਣਾ ਚਾਹੁੰਦੀ ਕਿ ਗੜ੍ਹਸ਼ੰਕਰ ਦੀ ਜਨਤਾ ਬੜੀ ਸਮਝਦਾਰ ਤੇ ਸੂਝਵਾਨ ਹੈਗੀ ਹੈ ਔਰ ਲੋਕਾਂ ਦੇ ਨਾਲ ਧੋਖਾ, ਫਰੇਬ, ਛਲ ਜਿਹੜਾ ਕੀਤਾ ਜਾ ਰਿਹਾ ਜੈ ਕ੍ਰਿਸ਼ਨ ਰੋੜੀ ਵੱਲੋਂ, ਜਦ ਕਿ ਉਹਨਾਂ ਦੀ ਆਪਣੀ ਸਰਕਾਰ ਤੇ ਮੁੱਖ ਮੰਤਰੀ, ਮੁੱਖ ਮੰਤਰੀ ਸਟੇਟ ਦਾ ਮੁਖੀਆ ਹੁੰਦਾ ਹੈ। ਮੁੱਖ ਮੰਤਰੀ ਵੱਲੋਂ ਇਹ ਐਲਾਨ ਕੀਤਾ ਜਾ ਚੁੱਕਾ 2024 ਜਨਵਰੀ ਦੇ ਆਖਰੀ ਹਫ਼ਤੇ ਦੇ ਵਿੱਚ ਕਿ ਕੋਈ ਨਵਾਂ ਫਾਰਮ ਭਰਨ ਦੀ ਲੋੜ ਨਹੀਂ ਔਰ ਸਾਰਿਆਂ ਦੇ ਕਾਰਡ ਜਿਹੜੇ ਆ ਬਹਾਲ ਕੀਤੇ ਜਾਂਦੇ ਆ, ਕੋਈ ਨਵਾਂ ਕਾਰਡ ਬਣ ਨਹੀਂ ਸਕਦਾ, ਪੁਰਾਣਾ ਕਾਰਡ ਡਿਲੀਟ ਨਹੀਂ ਹੋ ਸਕਦਾ। ਔਰ ਫਿਰ ਵੀ ਜਿਹੜਾ ਇਹ ਹਲਕਾ ਵਿਧਾਇਕ ਜਗ੍ਹਾ ਜਗ੍ਹਾ ਸਰਕਾਰੀ ਅਮਲਾ ਫੈਲਾ ਲੈ ਕੇ ਇਹ ਫਾਰਮ ਭਰ ਰਹੇ ਨੇ ਤੇ ਲੋਕਾਂ ਦੀ ਅੱਖਾਂ ਦੇ ਵਿੱਚ ਘੱਟਾ ਪਾ ਰਹੇ, ਉਹਨਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਉਹਨਾਂ ਦੇ ਨਾਲ ਫਰੇਬ ਕਰ ਰਹੇ ਹੈ, ਛਲ ਕਰ ਰਹੇ ਹੈ, ਕਪਟ ਕਰ ਰਹੇ ਹੈ। ਇਹ ਕਪਟ ਦੀ ਰਾਜਨੀਤੀ ਹੈ, ਕੋਝੀ ਰਾਜਨੀਤੀ। ਮੈਂ ਅੱਜ ਡਿਪਟੀ speaker ਪੰਜਾਬ ਸਰਕਾਰ ਜੈ ਕ੍ਰਿਸ਼ਨ ਰੋੜੀ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡੀ ਤਾਕਤ ਜਿਹੜੀ ਹੈ ਤੁਹਾਡੇ ਮੁੱਖ ਮੰਤਰੀ ਕੋਲੋਂ ਜ਼ਿਆਦਾ ਹੈ? ਕਿ ਮੁੱਖ ਮੰਤਰੀ ਦਾ ਕਿਹਾ ਹੋਇਆ ਝੂਠ ਹੈ ਜਿਹੜਾ ਅੱਜ ਤੁਹਾਨੂੰ ਜਗ੍ਹਾ ਜਗ੍ਹਾ ਜਾ ਕੇ ਕਹਿਣਾ ਪੈ ਰਿਹਾ ਕਿ ਮੈਂ ਫਾਰਮ ਚਾਲੂ, ਜਿਹੜਾ ਤੁਹਾਡੇ ਕਾਰਡ ਚਾਲੂ ਕਰਾ ਦਾਂਗਾ, ਤਾਂ ਤੁਸੀਂ ਫਾਰਮ ਭਰਾ ਰਹੇ ਹੋ? ਕਿ ਮੁੱਖ ਮੰਤਰੀ ਨੇ ਝੂਠ ਬੋਲਿਆ ਸੀ ਐਲਾਨ ਕਰਕੇ ਸਰਕਾਰੀ? ਤੁਸੀਂ ਜਨਤਾ ਨੂੰ ਜਵਾਬ ਦਿਓ। ਮੈਂ ਕਹਿਣਾ ਚਾਹੁੰਦੀ ਹਾਂ ਕਿ ਗੜ੍ਹਸ਼ੰਕਰ ਦੀ ਜਨਤਾ ਬੜੀ ਸੂਝਵਾਨ ਤੇ ਸਮਝਦਾਰ ਹੈ। ਬੋਰਿਆਂ ਭਰ ਭਰ ਕੇ ਜਿਹੜੇ ਤੁਸੀਂ ਫਾਰਮ ਭਰੇ ਨੇ, ਅੱਜ ਉਹ ਫਾਰਮ ਜਿਹੜੇ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਤੁਹਾਨੂੰ ਰਾਸ਼ਨ ਕਾਰਡ ਜਿਨ੍ਹਾਂ ਦੇ ਕੱਟੇ ਸੀ, ਉਹ ਲੋਕ ਹੀ ਸਬਕ ਪੜ੍ਹਾਉਣਗੇ ਔਰ ਤੁਹਾਨੂੰ ਜਿਹੜਾ ਅਕਲ ਦੇਣਗੇ ਕਿ ਇਹ ਧੋਖੇਬਾਜ਼ੀ ਦੀ ਕੋਝੀ ਰਾਜਨੀਤੀ, ਫਰੇਬ ਦੀ ਕੋਝੀ ਰਾਜਨੀਤੀ ਤੁਸੀਂ ਬੰਦ ਕਰੋ।